ਹੁਣ ਦੀ ਵੱਡੀ ਖਬਰ ਮੁੱਲਾਂਪੁਰ ਦਾਖਾ ਤੋਂ, ਜਿੱਥੇ ਆਪਸ ਵਿੱਚ ਟਕਰਾਈਆਂ ਕਈ ਗੱਡੀਆਂ। ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਕਿਵੇਂ ਇਹ ਗੱਡੀਆਂ ਟਕਰਾਈਆਂ। ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ। ਟੱਕਰ ਇੰਨੀ ਭਿਆਨਕ ਸੀ ਕਿ ਗੱਡੀਆਂ ਚਕਨਾਚੂਰ ਹੋ ਚੁੱਕੀਆਂ ਹਨ। ਲਗਾਤਾਰ ਤਸਵੀਰਾਂ ਤੁਸੀਂ ਦੇਖੋ, ਕਿਵੇਂ ਗੱਡੀਆਂ ਚਕਨਾਚੂਰ ਹੋ ਚੁੱਕੀਆਂ ਹਨ। ਇੰਨੀ ਭਿਆਨਕ ਟੱਕਰ ਸੀ ਕਿ ਗੱਡੀਆਂ ਦੇ ਏਅਰ ਬੈਗ ਤੱਕ ਖੁੱਲ੍ਹ ਚੁੱਕੇ ਹਨ। ਕਿਵੇਂ ਹੋਇਆ ਇਹ ਐਡਾ ਵੱਡਾ ਨੁਕਸਾਨ? ਤੁਸੀਂ ਸਕਰੀਨ ਤੇ ਦੇਖੋ, ਚਕਨਾਚੂਰ ਹੋਈਆਂ ਗੱਡੀਆਂ। ਮੌਕੇ ਤੇ ਦਾਖਾ ਪੁਲਿਸ ਦੇ ਮੁਲਾਜ਼ਮ ਪਹੁੰਚ ਚੁੱਕੇ ਹਨ। ਆਓ ਗੱਲ ਕਰਦੇ ਹਾਂ, ਕੀ ਹੈ ਇਹ ਸਾਰਾ ਮਾਮਲਾ।
ਨਹੀਂ ਜਾਣੀ ਇਹ, ਨਹੀਂ ਜਾਣੀ।
ਵੀਰੇ, ਕੀ ਮਾਮਲਾ ਹੋਇਆ ਇਹ?
ਵੀਰੇ, ਅਸੀਂ ਦੋਨੋਂ ਐਡਵੋਕੇਟ ਆ। ਅਸੀਂ ਆਪਣੀ ਕਚਹਿਰੀ ਤੋਂ ਆ ਰਹੇ ਸੀਗੇ ਤੇ ਇੱਥੋਂ ਆ ਕੇ ਗੱਡੀ ਸਾਡੀ ਸਰਵਿਸ ਲੇਨ ਦੇ ਉੱਤੇ ਸਾਈਡ ਤੇ ਖੜੀ ਸੀ। ਗੱਡੀ ਇੰਡੀਕੇਟਰ ਦੇ ਕੇ ਮੋੜਨ ਵਾਸਤੇ ਵੀ ਅਸੀਂ ਮੁੜੀਏ ਇੱਥੋਂ, ਤੇ ਇੰਨੀ ਦੇਰ ਨੂੰ ਬਸ ਹਲੇ ਅਸੀਂ ਵੇਟ ਹੀ ਕਰ ਰਹੇ ਸੀ ਕਿ ਗੱਡੀ ਸਾਡੇ ਮੂਹਰੇ ਸਰਦਾਰ ਸਾਹਿਬ ਜੀ ਦੀ ਗੱਡੀ ਖੜੀ ਸੀਗੀ ਤੇ ਅਸੀਂ ਹਲੇ ਵੇਟ ਹੀ ਕਰ ਰਹੇ ਸੀਗੇ। ਵੇਟ ਕਰਦੇ ਕਰਦੇ ਪਿੱਛੋਂ ਇੱਕ ਗੱਡੀ ਆਈ ਆ, ਇੰਨੀ ਤੇਜ਼ ਗੱਡੀ ਆਈ ਆ ਕਿ ਇਹਨੇ ਇੰਨੀ ਜ਼ੋਰ ਦੀ ਠੋਕਿਆ, ਠੋਕ ਕੇ ਮੇਰੀ ਗੱਡੀ ਅਗਲੀ ਗੱਡੀ 'ਚ ਵੱਜੀ ਆ ਤੇ ਮੇਰੀ ਗੱਡੀ ਪੂਰੀ ਟੁੱਟ ਗਈ, ਸੀਟਾਂ ਟੁੱਟ ਗਈਆਂ, ਪੱਗਾਂ ਲੱਥ ਗਈਆਂ ਸਾਡੀਆਂ ਦੋਨਾਂ ਦੀਆਂ। ਨਸ਼ੇ 'ਚ ਇੰਨਾ ਧੁੱਤ ਸੀਗਾ, ਹਾਲਾਂਕਿ ਉਹ ਗੱਡੀ ਵੱਜਣ ਦੇ ਬਾਵਜੂਦ ਵੀ ਗੱਡੀ ਨੂੰ ਧੂੰਦਾ ਰਿਹਾ ਪ੍ਰੈਸ਼ਰ ਪਾ ਪਾ ਕੇ ਕਿ ਵੀ ਮੈਨੂੰ ਜਗ੍ਹਾ ਮਿਲੇ ਤੇ ਮੈਂ ਗੱਡੀ 'ਚੋਂ ਭੱਜ ਜਾਂ।
ਜਿਹੜਾ ਗੱਡੀ ਚਲਾਉਂਦਾ ਸੀ, ਉਹ ਬੰਦਾ ਕੱਲਾ ਸੀਗਾ, ਉਹਨਾਂ ਨਾਲ ਕੋਈ ਫੈਮਿਲੀ ਸੀ?
ਉਹਦੇ ਨਾਲ ਫੈਮਿਲੀ ਸੀਗੀ, ਪਿੱਛੋਂ ਵਿਆਹ ਤੋਂ ਕਿਤੋਂ ਜਾਂ ਆ ਰਹੇ ਸੀ, ਕੀ ਸੀ, ਪਿੱਛੋਂ ਇੱਕ ਗੱਡੀ ਆਈ, ਉਹ 'ਚ ਰੋਕ ਕੇ ਜਨਾਨੀ ਨੂੰ ਬਿਠਾਇਆ, ਬੱਚੇ ਨੂੰ ਬਿਠਾਇਆ।
ਬੱਚੇ ਵੀ ਨਾਲ ਸੀ।
ਉਹਨੇ ਆਪ ਉਤਰਿਆ, ਸਾਡੇ ਨਾਲ ਲੜਨ ਲੱਗ ਗਿਆ, "ਤੂੰ ਕੌਣ ਆ, ਤੂੰ ਕੌਣ ਆ?" ਨਸ਼ੇ ਦੇ ਵਿੱਚ। ਅਸੀਂ ਬਿਠਾਉਣ ਦੀ ਕੋਸ਼ਿਸ਼ ਕੀਤੀ, ਬੈਠਾ ਨਹੀਂ। ਇੰਨੀ ਦੇਰ ਨੂੰ ਆਪਣੇ ਸਾਥੀਆਂ ਨਾਲ ਖਿਸਕ ਕੇ ਇੱਥੋਂ, ਬਸ ਇੱਥੋਂ ਦਿਖ ਹੀ ਨਹੀਂ ਰਿਹਾ ਕਿੱਥੇ ਆ।
ਅੱਛਾ, ਮੌਕੇ ਤੋਂ ਫਰਾਰ ਹੋ ਗਿਆ ਜੀ?
ਮੌਕੇ ਤੋਂ ਫਰਾਰ ਹੋ ਗਿਆ।
ਤੁਹਾਡੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਵੀਰੇ?
ਬਹੁਤ ਨੁਕਸਾਨ ਤੁਹਾਡੇ ਸਾਹਮਣੇ ਹੀ ਆ ਜੀ। ਪੂਰੀ ਡਿੱਗੀ ਅੰਦਰ ਵੜ ਗਈ, ਟਾਇਰ ਟੁੱਟ ਗਏ, ਸੀਟਾਂ ਟੁੱਟ ਗਈਆਂ ਅੰਦਰ, ਡਿੱਗੀ ਅੰਦਰ ਵੜ ਗਈ ਪੂਰੀ, ਫਰੰਟ ਪੂਰਾ ਟੁੱਟ ਗਿਆ ਜੀ।
ਕੋਈ ਸੱਟ ਜਾਂ ਕੋਈ ਹੋਰ ਨੁਕਸਾਨ?
ਸੱਟ ਵੱਜੀ ਆ ਜੀ, ਅੰਦਰੂਨੀ ਵੱਜੀ ਆ, ਲੱਤਾਂ 'ਚ ਵੱਜੀ, ਗੋਡਿਆਂ 'ਚ ਵੱਜੀ, ਵੱਜੀ ਹੋਈ ਆ, ਹਲੇ ਮਹਿਸੂਸ ਨਹੀਂ ਹੋ ਰਹੀ, ਬਟ ਕੰਬਣੀ ਹੋ ਰਹੀ ਆ ਵੀ ਕੱਲ ਨੂੰ, ਕੱਲ ਮਹਿਸੂਸ ਹੋਊਗੀ।
ਪੱਗਾਂ ਲਹਿ ਗਈਆਂ ਦੋਨਾਂ ਦੀਆਂ।
ਪੱਗਾਂ ਲਹਿ ਗਈਆਂ ਜੀ।
ਠੀਕ ਹੈ, ਧੰਨਵਾਦ। ਕੀ ਮਾਮਲਾ ਹੋਇਆ ਜੀ ਇਹ?
ਇਹ ਜੀ, ਇਹ ਦਾਖੇ ਗੱਟ ਤੇ ਤਿੰਨ ਗੱਡੀਆਂ ਆਪਸ ਵਿੱਚ ਭਿੜੀਆਂ ਨੇ ਜੀ। ਇਨੋਵਾ ਗੱਡੀ ਪਿੱਛੋਂ ਆ ਕੇ ਵੱਜੀ ਆ, ਦੋ ਅੱਗੇ ਇੰਡੀਕਾ ਗੱਡੀਆਂ ਸੀਗੀਆਂ, ਉਹਨਾਂ ਦੇ ਵਿੱਚ ਲੱਗੀ ਆ। ਗੱਡੀਆਂ ਕਾਫੀ ਡੈਮੇਜ ਨੇ, ਤਿੰਨੇ ਗੱਡੀਆਂ ਡੈਮੇਜ ਹੋ ਗਈਆਂ ਕਾਫੀ ਜ਼ਿਆਦਾ।
ਕੋਈ ਜਾਨੀ ਜਾਂ ਕੋਈ ਹੋਰ ਨੁਕਸਾਨ?
ਨਹੀਂ ਜੀ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ ਤੇ ਮਾਲੀ ਨੁਕਸਾਨ ਹੈ, ਗੱਡੀਆਂ ਦਾ ਨੁਕਸਾਨ ਹੋਇਆ ਤਿੰਨਾਂ ਦੇ ਕਾਫੀ ਜ਼ਿਆਦਾ।
ਤੇ ਜਿਹਨੇ ਗੱਡੀ ਵਿੱਚ ਮਾਰੀ ਹੈ ਜੀ, ਉਹਨਾਂ ਕਹਿੰਦੇ ਕੋਈ ਫੈਮਿਲੀ ਸੀ, ਉਹਨਾਂ ਕੋਈ ਲੱਗਿਆ?
ਹਾਂ ਜੀ, ਉਹ ਪਤਾ ਹੀ ਲੱਗਿਆ ਜੀ, ਸੁਣਨ 'ਚ ਹੀ ਆਇਆ, ਲੋਕਾਂ ਨੇ ਦੱਸਿਆ ਜਿਹੜੇ ਮੌਕੇ ਤੇ ਹਾਜ਼ਰ ਸੀਗੇ। ਤੇ ਉਹ ਬੰਦਾ ਗੱਡੀ ਇਨੋਵਾ ਦਾ ਡਰਾਈਵਰ ਵਿਦ ਫੈਮਿਲੀ ਮੌਕੇ ਤੋਂ ਫਰਾਰ ਹੋ ਗਿਆ ਜੀ ਤੇ ਉਹ ਤੇ ਫਿਰ ਮੌਕੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।